ਆਈਆਂ ਕਰਮਾਂ ਵਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ। ਓਏ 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 ਓਏ। ਹੋਲੀ ਜਾਨ ਰੋਟੇ ਚੱਲੇ ਆ, ਨੱਚ ਨੱਚ ਧੂੜਾਂ ਅਸੀਂ ਪੁੱਟ ਚੱਲੇ ਆ, ਨੱਚ ਨੱਚ ਧੂੜਾਂ ਅਸੀਂ ਪੁੱਟ ਚੱਲੇ ਆ।
ਹੁਣ ਰਾਸ਼ਟਰੀ ਗਾਨ ਪੇਸ਼ ਕਰਨਾ ਹੈ ਸਰਕਾਰੀ ਕੰਨਿਆ senior secondary school ਮਾਲ ਰੋਡ ਦੀਆਂ ਬੱਚੀਆਂ ਨੇ। ਸੋ ਸਾਰੇ ਬੱਚੇ, ਉਹਨਾਂ ਨੂੰ ਬੇਨਤੀ ਹੈ ਕਿ ਜਿੱਥੇ ਵੀ ਹੋਣ, ਜਦੋਂ ਰਾਸ਼ਟਰੀ ਗਾਨ ਸ਼ੁਰੂ ਹੁੰਦਾ ਹੈ, ਉਹ ਆਪਣੀਆਂ ਸੀਟਾਂ ਤੇ ਖੜੇ ਰਹਿਣ। ਸਰਕਾਰੀ ਸੋ ਸਾਰੇ ਹੀ ਹਾਜ਼ਰੀਨ, ਸਾਰੇ ਹੀ ਬੱਚੇ, ਉਹਨਾਂ ਨੂੰ ਬੇਨਤੀ ਹੈ ਕਿ ਜਦੋਂ ਰਾਸ਼ਟਰੀ ਗਾਨ ਸ਼ੁਰੂ ਹੁੰਦਾ ਹੈ ਤਾਂ ਉਸ ਦੇ ਸਨਮਾਨ ਲਈ ਜਿੱਥੇ ਵੀ ਤੁਸੀਂ ਫਿਰਦੇ ਹੋ, ਜਿੱਥੇ ਵੀ ਖੜੇ ਹੋ।
अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंग। विंध्य हिमाचल यमुना गंगा उछल जलधि तरंग। तव शुभ नामे जागे, तव शुभ आशीष मागे। गावे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे। जय हिंद।
ਬਹੁਤ ਬਹੁਤ ਧੰਨਵਾਦ ਹੈ ਸਾਰੇ ਬੱਚਿਆਂ ਦਾ, ਖਾਸ ਤੌਰ ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਕੈਪਟਨ ਸ਼੍ਰੀ ਅਮਨ ਅਰੋੜਾ ਜੀ ਦਾ।
ਅੱਜ ਗਣਤੰਤਰ ਦਿਵਸ ਦਾ ਪਵਿੱਤਰ ਦਿਹਾੜਾ ਜੀ। ਸਾਡੇ ਅੰਮ੍ਰਿਤਸਰ 'ਚ ਜਿਹੜਾ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਹੋਇਆ, ਉਹਦੇ 'ਚ ਸ਼੍ਰੀ ਅਮਨ ਅਰੋੜਾ, ਜਿਹੜੇ ਕੈਬਨਿਟ ਮੰਤਰੀ ਨੇ ਸਾਡੇ ਪੰਜਾਬ ਦੇ, ਉਹ ਸਾਡੇ ਕੋਲ ਆਏ ਤੇ ਉਹਨਾਂ ਨੇ ਕੌਮੀ ਝੰਡਾ ਲਹਿਰਾਇਆ। ਅ, ਇਸ ਮੌਕੇ ਤੇ ਬਹੁਤ ਵਧੀਆ ਅ, ਸਕੂਲੀ ਬੱਚਿਆਂ ਨੇ ਪਹਿਲਾਂ ਪੀਟੀ ਸ਼ੋਅ ਪੇਸ਼ ਕੀਤਾ, ਵੱਖ-ਵੱਖ ਸੱਭਿਆਚਾਰਕ ਆਈਟਮਾਂ ਪੇਸ਼ ਕੀਤੀਆਂ, ਗਿੱਧਾ ਤੇ ਭੰਗੜਾ ਪੇਸ਼ ਕੀਤਾ ਗਿਆ। ਮੰਤਰੀ ਸਾਹਿਬ ਨੇ ਅ, ਸਾਰੇ ਬੱਚਿਆਂ ਨੂੰ ਛੁੱਟੀ ਦਾ ਐਲਾਨ ਕੀਤਾ, ਜਿਹਦਾ ਬੱਚਿਆਂ ਨੂੰ ਹਮੇਸ਼ਾ ਹੀ ਇੰਤਜ਼ਾਰ ਹੁੰਦਾ ਹੈ। ਸੋ ਅ, ਦੇਸ਼ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੈ ਜੀ ਅੱਜ, ਕਿਉਂਕਿ ਗਣਤੰਤਰ ਦਿਵਸ ਅ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਹਰ ਛੱਬੀ ਜਨਵਰੀ ਨੂੰ ਅਸੀਂ ਇਹ ਦਿਨ ਬਹੁਤ ਜੋਸ਼ੋ ਖਰੋਸ਼ ਨਾਲ ਮਨਾਉਂਦੇ ਹਾਂ।